ਹੈਲੋ ਗਾਇਸ, ਕਿਵੇਂ ਹੋ? ਇੱਕ ਹੋਰ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ। ਅੱਜ ਦਾ ਬਲੌਗ ਹੈ ਖੇਤਾਂ ਵਿੱਚ ਜਲੇਬੀ। ਤਾਂ ਅੱਜ ਆਪਾਂ ਲੈ ਕੇ ਆ ਗਏ ਹਾਂ ਖੇਤ ਵਿੱਚ ਜਲੇਬੀ, ਕਿਉਂਕਿ ਆਪਾਂ ਲੱਗੇ ਖੜੇ ਸੀ, ਤੁਹਾਨੂੰ ਪਤਾ ਹੀ ਆ, ਆਪਾਂ ਲੱਗੇ ਆਏ ਹਾਂ ਝੋਨੇ ਨੂੰ ਤੇ ਪਨੀਰੀ ਦੇ ਵਿੱਚ ਆਪਣੀ ਲੱਗੀ ਹੈ ਡਿਊਟੀ, ਤੇ ਨਾਲ ਹੀ ਨਾਲ ਆ ਗਈ ਅੱਜ ਆਪਣੇ ਵਾਸਤੇ ਜਲੇਬੀ। ਤੇ ਤੁਹਾਨੂੰ ਆਪਾਂ ਜਲੇਬੀ ਦੇ ਵੀ ਦਰਸ਼ਨ ਕਰਾਵਾਂਗੇ ਤੇ ਆਪਾਂ ਜਲੇਬੀ ਨੂੰ ਖਾਵਾਂਗੇ ਵੀ। ਤਾਂ ਗਾਇਸ, ਦੇਖ ਸਕਦੇ ਹੋ ਆਪਾਂ ਆ ਗਏ ਹਾਂ ਆਪਣੇ ਪਨੀਰੀ ਦੇ ਵਿੱਚ, ਜਿਹੜੀ ਕਿ ਆਪਾਂ ਝੋਨਾ ਲਾ ਰਹੇ ਸੀਗੇ, ਜੀਰੀ ਦੀ ਫਸਲ। ਤੇ ਇਹ ਹੈ ਹਮਾਰੀ ਜਲੇਬੀ। ਤਾਂ ਗਾਇਸ, ਯਹਾਂ ਇੱਥੇ ਮੇਲਾ ਸੀਗਾ ਤੇ ਮੇਲੇ ਤੋਂ ਲੈ ਆਂਦੀ ਆਪਾਂ ਨੇ ਜਲੇਬੀ, ਤੇ ਹੁਣ ਜਲੇਬੀ ਖਾ ਕੇ ਤੇ ਫਿਰ ਆਪਾਂ ਲੱਗ ਜਾਣਾ ਹੈ, ਕਿਉਂਕਿ ਯਾਰ ਇਹਨੂੰ ਖਾ ਕੇ ਲੱਗਣਾ ਤਾਂ ਬੜਾ ਔਖਾ ਹੈ। ਕਰੀ ਤਾਂ ਜਿਵੇਂ ਇਹਦੇ ਗੋਲ ਗੋਲ ਬੁਲਾਵੇਂ ਹੁੰਦੇ ਨਾ, ਉਵੇਂ ਬੁਲਾਵੇਂ ਆਪਾਂ ਨੂੰ ਵੀ ਪੈ ਜਾਂਦੇ ਆ। ਤੇ ਹੁਣ ਆਪਾਂ ਖਾਣ ਲੱਗੇ ਆ ਜਲੇਬੀ ਨੂੰ, ਤੇ ਇੱਕ ਅੱਧਾ ਪੀਸ ਖਾ ਕੇ ਵੇਖਦੇ ਆ ਬਾਕੀ ਕੀ ਹਿਸਾਬ ਕਿਤਾਬ ਹੈ। ਮਿੱਠਾ ਬਹੁਤ ਹੁੰਦਾ ਹੈ ਤੇ ਸਿਹਤ ਲਈ ਹਾਨੀਕਾਰਕ ਵੀ ਹੈ, ਕਿਉਂਕਿ ਇਹਨੇ ਇੱਕ ਵਾਰੀ ਵਿਹਲੇ ਬੰਦਿਆਂ ਵਾਸਤੇ ਹੈਗੀ ਹੈ, ਜਦੋਂ ਆਪਾਂ ਘਰੇ ਜਾਂਦੇ ਹਾਂ ਉਦੋਂ ਕੰਮ ਆਉਂਦੀ ਹੈ। ਬਾਕੀ ਮਜ਼ਾ ਆ ਗਿਆ ਖਾ ਕੇ, ਬਹੁਤ ਵਧੀਆ। ਬਰੀਕ ਬਰੀਕ ਹੈ, ਮੋਟੀ ਨਹੀਂ ਵੀ ਜ਼ਿਆਦਾ। ਬਰੀਕ ਜਿੰਨੀ ਹੋਊਗੀ ਉਨੀ ਵਧੀਆ ਰਹੂਗੀ। ਜੇਕਰ ਮੋਟੀ ਹੁੰਦੀ ਹੈ ਜਲੇਬੀ, ਉਹ ਫਿਰ ਨਾ ਪਈ ਪਈ ਖਰਾਬ ਹੋ ਜਾਂਦੀ ਹੈ। ਖਰਾਬ ਕੀ, ਪਿਲਪਣੀ ਹੋ ਜਾਂਦੀ ਹੈ। ਜਦੋਂ ਆਪਾਂ ਖਾਣ ਲੱਗਦੇ ਹਾਂ ਤਾਂ ਸਹੀ ਨਹੀਂ ਲੱਗਦੀ, ਉਹਦਾ ਬਸ ਮਿੱਠਾ ਮਿੱਠਾ ਹੁੰਦਾ, ਹੋਰ ਉਹਦੇ 'ਚ ਕੁਛ ਨਹੀਂ ਹੁੰਦਾ। ਇਹਦੇ 'ਚ ਆਪਾਂ ਨੂੰ ਇਹ ਦੇਖਣ ਨੂੰ ਮਿਲਦਾ ਕਿ ਇਹ ਇੱਕ ਤਾਂ ਮਿੱਠੀ ਵੀ ਹੁੰਦੀ ਹੈ ਅਤੇ ਮੁਰਕਣੀ ਵੀ ਹੁੰਦੀ ਹੈ। ਮੁਰਕਣੀ ਵਾਸਤੇ ਇਹ ਬਰੀਕ ਬਰੀਕ ਆਪਾਂ ਨੂੰ ਵਧੀਆ ਲੱਗਦੀ ਅਤੇ ਆਪਾਂ ਬਰੀਕ ਬਰੀਕ ਨੂੰ ਖਾ ਲਈਦਾ। ਬਾਕੀ ਹੁਣ ਖੇਤਾਂ ਦਾ ਬਲੌਗ ਅੱਜ ਆਪਣਾ, ਅੱਜ ਦਾ ਬਲੌਗ ਜਿਹੜਾ ਆਪਣਾ ਖੇਤਾਂ ਵਿੱਚ ਜਲੇਬੀ, ਜਿਹੜੀ ਕਿ ਅੱਜ ਆਪਾਂ ਲੈ ਕੇ ਆ ਚੁੱਕੇ ਹਾਂ। ਖੇਤੋਂ ਮੈਂ ਜਲੇਬੀ ਖਾ ਰਿਹਾ। ਆਪਣੇ ਪੰਜਾਬ ਵਿੱਚ ਜਲੇਬੀ ਬੋਲਦੇ ਆ, ਬਾਕੀ ਬਾਹਰ ਦੇ ਜਿੰਨੇ ਵੀ ਇਸ ਚੀਜ਼ ਨੂੰ ਕੀ ਬੋਲਦੇ ਆ, name of the comment, what is the name this? ਇਹਦਾ ਨਾਮ ਪੂਰਾ ਕਮੈਂਟ ਹੈ, ਦੱਸੋ ਵੀਰੇ ਕਿੱਥੇ ਕਿੱਥੇ ਨੂੰ ਕੀ ਕਿਹਾ ਜਾਂਦਾ, ਉਰਦੂ 'ਚ ਕੀ ਆ, ਹਿੰਦੀ 'ਚ ਕੀ ਲੋਕ ਕਹਿੰਦੇ ਆ, ਪੰਜਾਬੀ 'ਚ ਕੀ ਕਹਿੰਦੇ ਆ, ਇੰਗਲਿਸ਼ 'ਚ ਕੀ ਕਹਿੰਦੇ ਆ ਤੇ ਤੇਲਗੂ ਵਿੱਚ, ਇਹਨਾਂ ਸਾਰਿਆਂ 'ਚ ਕੀ ਕੁਛ ਕਹਿੰਦੇ ਆ, ਹੈ ਨਾ। ਤੁਹਾਨੂੰ ਪਤਾ ਹੀ ਹੈ ਕਿ ਹੁਣ ਦਾ ਜਿਹੜਾ ਬਲੌਗ ਹੈ ਆਪਣਾ ਖੇਤਾਂ ਵਿੱਚ ਜਲੇਬੀ ਦਾ ਜਿਹੜਾ ਪਾਰਟ ਹੈ ਉਹ ਚੱਲ ਰਿਹਾ ਹੈ, ਤੇ ਕੁਛ ਪਾਸਾ ਚੇਂਜ ਕਰਤਾ ਕਿਉਂਕਿ ਡਾਇਰੈਕਸ਼ਨ ਚੇਂਜ ਕੀਤੀ ਹੈ ਥੋੜ੍ਹੀ ਜਿਹੀ, ਮਤਲਬ ਕਿ ਵਧੀਆ Location ਵਧੀਆ ਆ ਜਾਏ, ਮਤਲਬ ਕਿ ਫੇਸ 'ਤੇ ਜਿਹੜੀ ਸਨ ਹੈ ਨਾ ਸੂਰਜ ਉਹ ਵਧੀਆ ਪਊਗਾ, ਧੁੱਪ ਵਧੀਆ ਪੈਂਦੀ ਤੇ ਫਿਰ ਮੌਸਮ ਵਧੀਆ ਲੱਗਦਾ। ਮੌਸਮ ਨਹੀਂ, ਸੌਰੀ, ਫੇਸ ਵਧੀਆ, ਗਲੋ ਵਧੀਆ ਆ ਜਾਂਦਾ। ਬਾਕੀ ਯਾਰ ਖੇਤਾਂ 'ਚ ਪਸੀਨਾ ਹੀ ਆਉਂਦਾ। ਬਾਕੀ ਯਾਰ ਅੱਜ ਵੇਖ ਸਕਦੇ ਜੀ, ਆ ਜਿਹੜਾ ਬੈਠਾ ਨਾ ਇੱਥੇ, ਤੁਹਾਨੂੰ ਮੈਂ ਦਿਖਾਉਣਾ। ਜਲੇਬੀ ਨੂੰ ਵੇਖ ਕੇ ਆ ਚੁੱਕਿਆ ਹੈ, ਮੁਸ਼ਕ ਪੈ ਗਿਆ ਨਾ ਜਲੇਬੀ ਦਾ। ਭਜਾਣਾ ਵੀ ਪੈਣਾ ਇਹਦੇ ਆਸੇ ਪਾਸੇ ਰਹਿਣਾ ਪੈਣਾ ਜਲੇਬੀ ਦੇ। ਬਾਕੀ ਬਲੌਗ ਦੱਸਿਆ ਜੀ ਆਪਣਾ ਕਿਵੇਂ ਦਾ ਲੱਗਦਾ ਤੇ ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਕਿ ਆਪਣਾ ਜਿਹੜਾ ਬਲੌਗ ਤੁਹਾਨੂੰ ਕਿਵੇਂ ਦਾ ਲੱਗਿਆ, ਕੀ ਕੁਛ ਸਹੀ ਹੈ ਜਾਂ ਫਿਰ ਗਲਤ ਹੈ। ਉਹ ਸਾਨੂੰ ਮਿੱਟੀ ਲੱਗ ਗਈ ਹੱਥਾਂ ਨੂੰ। ਤੇ ਗਾਇਜ਼, ਆਪਣਾ ਜਿਹੜਾ ਖੇਤਾਂ 'ਚ ਜਲੇਬੀ ਦਾ ਚੱਲ ਰਿਹਾ ਪ੍ਰੋਸੈਸ, ਆਪਾਂ ਨਾਲੇ ਜਲੇਬੀ ਖਾਂਦੇ ਹਾਂ, ਨਾਲੇ ਤੁਹਾਡੇ ਨਾਲ ਕੁਝ ਗੱਲਾਂ ਕਰਦੇ ਹਾਂ। ਜਲੇਬੀ ਬਹੁਤ ਵਧੀਆ ਹੁੰਦੀ ਆ, ਖਾਣੀ ਚਾਹੀਦੀ ਹੈ ਇਹਨੂੰ। ਖਾਣ ਦੇ ਫਾਇਦੇ, ਕੰਮ ਨਹੀਂ ਹੁੰਦਾ, ਹੋਰ ਨੁਕਸਾਨ ਹੀ ਨੁਕਸਾਨ ਇਹਦੇ ਯਾਰ, ਫਾਇਦੇ ਇਹਦੇ ਕੋਈ ਨਹੀਂ ਹੈਗੇ ਜੀ। ਖਾ ਕੇ ਤੇ ਟੌਰ ਨਾਲ ਸੌਣ ਦੀ ਕਰੋ, ਚਾਹ ਨਾਲ ਖਾਓ, ਪਾਣੀ ਨਾਲ ਖਾਓ, ਵੈਸੇ ਖਾਓ, ਐਵੇਂ ਖਾਓ, ਖੇਤਾਂ 'ਚ ਬਹਿ ਖਾਓ, ਜਿੱਥੇ ਮਰਜ਼ੀ ਆਪਾਂ ਖਾ ਸਕਦੇ ਹਾਂ। ਫਾਇਦੇ ਫਾਇਦੇ ਨੇ ਇਹਦੇ, ਕਿਉਂਕਿ ਆਪਾਂ ਨੂੰ ਜਦੋਂ ਇੱਥੇ ਕੰਮ ਕਾਜ ਚੱਲਦੇ ਨੇ ਉਦੋਂ ਬੜਾ ਆਨੰਦ ਆਉਂਦਾ ਇਹਨਾਂ ਚੀਜ਼ਾਂ ਖਾਣ ਦਾ ਖੇਤਾਂ 'ਚ। ਲੋਕੀ ਖਾ ਰਹੇ ਆ, ਮਜ਼ਾ ਆ ਰਿਹਾ। ਮਜ਼ੇ ਮਜ਼ੇ ਹਾਨੀਕਾਰਕ ਬਹੁਤ ਹੈਗੀ ਹੈ ਸਰੀਰ ਨੂੰ। ਨਹੀਂ ਨਹੀਂ ਤੁਲਾਂਗੀ ਪਾੜ ਪੈ ਜਾਣਾ ਪਾਈ ਜਾਏ ਭਾਵੇਂ ਤਾਂ ਖਾਣੀ ਚਾਹੀਦੀ ਆ, ਖਾਵਾਂਗੇ ਤਾਂ ਕੋਈ ਹੀਰਾ ਲੱਗੂਗਾ, ਕੰਮ ਹੋਊਗਾ। ਕੰਮ ਕੁੰਮ ਦੇ ਨਾਲ ਘੱਟ ਹੀ ਹੁੰਦਾ। ਸੋ ਗਾਇਜ਼, ਖੇਤਾਂ ਵਿੱਚ ਜਲੇਬੀ ਦਾ ਵੀਡੀਓ ਆਪਾਂ, ਹਾਂਜੀ, ਤੇ ਆਪਣਾ ਵਲੌਗ ਕਿੱਦਾਂ ਦਾ ਲੱਗਾ ਖੇਤਾਂ ਵਿੱਚ ਜਲੇਬੀ, ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਤੇ ਬਾਕੀ ਆਪਾਂ ਕਮੈਂਟਾਂ 'ਚ ਪੁੱਛਿਆ ਸੀ ਇਹਦਾ ਹੋਰ ਜਗ੍ਹਾ ਤੇ ਕੀ ਨਾਮ ਆ, ਜਿਵੇਂ ਕਿ ਇੱਥੇ ਜਲੇਬੀ ਬੋਲਦੇ ਆ, ਤੁਸੀਂ ਹੋਰ ਕੁਝ ਜਿਹੜੇ ਨਾਮ ਬੋਲਦੇ ਦੱਸ ਸਕਦੇ ਹੋ। ਸੋ ਗਾਇਜ਼, ਆਪਣਾ ਵੀਡੀਓ ਕਿੱਦਾਂ ਦਾ ਲੱਗਿਆ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ। ਬਾਕੀ ਤੁਹਾਡੇ ਨਾਲ ਇੱਥੇ ਤੱਕ ਜੁੜੇ ਆ, ਆਪਣਾ ਪੇਜ ਦਾ ਨਾਮ Iqwan Malwa vlog ਨੂੰ ਫੋਲੋ ਕਰ ਲਿਆ ਜੇ, ਵੀਡੀਓ ਨੂੰ ਲਾਈਕ ਕਰ ਦਿਆ ਜੇ ਤੇ ਸ਼ੇਅਰ ਕਰ ਦਿਆ ਜੇ ਤੇ ਪਿਆਰਾ ਜਿਹਾ ਕਮੈਂਟ ਕਰੋ। ਤੇ ਜਾਓ, नेक्स्ट वीडियो पे आ रहा है, वो भी आ जाएगा। तो so thank you so much इस वीडियो को देखने के लिए, बहुत बहुत thank you.